ਬਹੁਤ ਦਿਨਾਂ ਤੋਂ ਮੈਂ ਦੇਖ ਰਹੀ ਸੀ ਕਿ ਆਹ ਪੈੱਨ ਸਟੈਂਡ ਜੋ ਪੂਰੀ ਤਰ੍ਹਾਂ ਟੁੱਟਿਆ ਹੋਇਆ ਸੀ ਤੇ ਇਸ ਦੀ ਹਾਲਤ ਵੀ ਬਹੁਤ ਖਰਾਬ ਸੀ। ਪਤਾ ਨਹੀਂ ਕਿਹੜੇ ਜ਼ਮਾਨੇ ਦੇ ਪੈੱਨ ਇਸ ਵਿੱਚ ਰੱਖੇ ਹੋਏ ਆ ਹਸਬੈਂਡ ਜੀ ਨੇ। ਤੇ ਇੱਕ ਆਹ ਵਾਲਾ ਵੀ ਦੇਖੋ, ਇਸ ਵਿੱਚ ਮਾਰਕਰ ਤੇ ਹੋਰ ਪਤਾ ਨਹੀਂ ਕੀ ਕੁਝ ਪਿਆ ਹੈ। ਆਹ ਵੀ ਜੁਗਾੜ ਕਰਕੇ ਖੁਦ ਬਣਾਇਆ ਹੋਇਆ ਲੱਗਦਾ। ਵਾਕਈ ਘਰ ਚਲਾਉਣ ਵਾਸਤੇ ਖੁਦ ਲਈ ਕੰਜੂਸੀਆਂ ਕਰ ਲੈਂਦੇ ਹਸਬੈਂਡ ਜੀ, ਪਰ ਕੋਈ ਨਹੀਂ, ਮੈਨੂੰ ਉਮੀਦ ਹੈ ਕਿ ਇੱਕ ਦਿਨ ਤੁਹਾਡੀ ਸਪੋਰਟ ਨਾਲ ਤੇ ਉਸ ਤੋਂ ਵੀ ਪਹਿਲੇ ਜੇ ਖੁਦਾ ਨੇ ਚਾਹਿਆ ਤੇ ਅਸੀਂ ਵੀ YouTube income receive ਕਰਾਂਗੇ। ਸੋ ਅੱਜ ਹਸਬੈਂਡ ਜੀ ਦੁਕਾਨ ਤੇ ਨਹੀਂ ਹੈ ਤੇ ਸੋਚਿਆ ਕਿ ਉਹਨਾਂ ਦੇ ਆਉਣ ਤੋਂ ਪਹਿਲੇ ਪਹਿਲੇ ਮੈਂ ਇੱਕ ਨਿਊ ਪੈੱਨ ਸਟੈਂਡ ਲਗਾ ਦੇਵਾਂ, ਕਿਉਂਕਿ ਉਹਨਾਂ ਨੇ ਤੇ ਆਪ ਚੇਂਜ ਕਰਨਾ ਨਹੀਂ। ਪਹਿਲੇ ਮੈਂ ਆਪਣੇ ਫੋਨ ਨੂੰ ਇੱਥੇ ਟਿਕਾ ਲੈਂਦੀ ਹਾਂ। ਮੈਂ ਦੋ ਡਿਜ਼ਾਈਨ ਦੇ ਪੈੱਨ ਸਟੈਂਡ ਖੋਲ੍ਹ ਲੈਂਦੀ ਹਾਂ ਤੇ ਦੇਖਦੀ ਹਾਂ, ਜੋ ਸੋਹਣਾ ਲੱਗਿਆ ਉਹੀ ਯੂਜ਼ ਕਰਨ ਲਈ ਰੱਖ ਲੈਣਾ। ਤੇ ਇੱਕ ਆਹ ਵਾਲਾ ਪੈੱਨ ਸਟੈਂਡ ਜੋ ਕਿ ਘੁੰਮ ਵੀ ਰਿਹਾ ਸੀ, ਸੱਚੀ ਮੈਨੂੰ ਤੇ ਉਮੀਦ ਨਹੀਂ ਸੀ ਕਿ ਇਸ ਤਰ੍ਹਾਂ ਦਾ ਵੀ ਪੈੱਨ ਸਟੈਂਡ ਹੋ ਸਕਦਾ। ਤੇ ਇੱਕ ਦੂਜਾ ਵਾਲਾ ਜੋ ਡਿਜ਼ਾਈਨ ਦੀ ਗੱਲ ਕਰਾਂ ਤਾਂ ਇਹ ਵੀ ਸੋਹਣਾ ਲੱਗ ਰਿਹਾ। ਮੈਂ ਕਨਫਿਊਜ਼ ਹੋ ਗਈ ਹਾਂ ਕਿ ਕਿਹੜਾ ਵਾਲਾ ਸੋਹਣਾ ਤੇ ਕਿਹੜਾ ਵਾਲਾ ਯੂਜ਼ ਕਰੀਏ। ਵੈਸੇ ਤੁਹਾਨੂੰ ਕਿਹੜਾ ਵਾਲਾ ਸੋਹਣਾ ਲੱਗ ਰਿਹਾ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਸੋ ਫਾਈਨਲੀ ਮੈਂ ਇਹ ਵਾਲਾ ਪੈੱਨ ਸਟੈਂਡ ਸਿਲੈਕਟ ਕੀਤਾ। ਜਿਸ ਹਿਸਾਬ ਦਾ ਅਸੀਂ ਇਸ ਵਿੱਚ ਸਮਾਨ ਰੱਖਣਾ, ਉਸ ਹਿਸਾਬ ਨਾਲ ਮੈਨੂੰ ਇਹੋ ਬੈਸਟ ਲੱਗਾ। ਵੈਸੇ ਦੂਸਰਾ ਜ਼ਿਆਦਾ ਸੋਹਣਾ ਲੱਗ ਰਿਹਾ ਸੀ। ਫਿਰ ਇਸ ਵਿੱਚ ਸਟਿੱਕੀ ਨੋਟਸ ਤੇ ਹਾਈਲਾਈਟਰ ਵੀ ਰੱਖ ਲਏ। ਇਹ ਹੋ ਚੁੱਕਿਆ ਹੈ ਰੈਡੀ। ਲੋ ਤੁਸੀਂ ਵੀ ਦੇਖੋ ਤੇ ਦੱਸੋ ਕਿੱਦਾਂ ਦਾ ਲੱਗ ਰਿਹਾ। ਤੇ ਇਸ ਦੇ ਨਾਲ ਹੀ ਮਿਲਦੇ ਆ ਨੈਕਸਟ ਵੀਡੀਓ 'ਚ। ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। God bless you, bye bye.